ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਕਰਦੇ ਵਲੌਗ ਦੀ ਸਟਾਰਟਿੰਗ ਤੇ ਅੱਜ ਦਿਨ ਹੈਗਾ ਤੀਜਾ। ਆਪਾਂ ਮਲੱਪਣ ਗੋਲੀਆਂ ਲਾਈ ਜਾਂਦੇ ਆ ਕਬੂਤਰਾਂ ਨੂੰ। ਕੱਲ੍ਹ ਵੀ ਲਾਈ ਸੀ, ਪਰਸੋਂ ਵੀ ਲਾਈ ਸੀ ਤੇ ਅੱਜ ਵੀ ਲਾਵਾਂਗੇ। ਕੱਲ੍ਹ ਤਾਂ ਲਾਈ ਸੀ ਇੱਕ ਨੰਬਰ ਖੁੱਡੇ ਨੂੰ, ਜਿਹੜੇ ਕਬੂਤਰ ਪੱਟਣ ਵਾਲੇ, ਝਾਲਾਂ ਝੂਲਰਾਂ ਪੱਟਣੀਆਂ ਪਿਛਲੇ ਸਾਲ ਵਾਲੇ। ਕੱਲ੍ਹ ਪਰਸੋਂ ਤਾਂ ਲਾਈ ਸੀ ਉਹਨਾਂ ਨੂੰ, ਕੱਲ੍ਹ ਲਾਈ ਸੀ ਆਪਾਂ ਵੱਡੇ ਕਬੂਤਰਾਂ ਨੂੰ ਤੇ ਅੱਜ ਲਾਉਣੀ ਹੈਗੀ ਆ ਵੱਡੀਆਂ ਕਬੂਤਰਾਂ ਨੂੰ। ਅੱਜ ਜਿੰਨੀਆਂ ਬੈਠੀਆਂ ਆਪਾਂ ਸਾਰਿਆਂ ਨੂੰ ਲਾ ਦੇਣੀ ਦਵਾਈ ਤੇ ਵਿੱਚੋਂ ਅੱਧੀਆਂ ਕਈਆਂ ਨੂੰ ਲਾ ਦਾਂਗੇ ਜਿਹੜੀਆਂ ਸਾਫ ਸੂਫ ਆ। ਵਿੱਚੋਂ ਦਸਾਂ ਬਾਰਾਂ ਕਬੂਤਰਾਂ ਨੂੰ ਲਾਤੀ ਸੀ ਆਪਾਂ ਦਵਾਈ ਇਹਨਾਂ ਚੋਂ, ਜਿਹੜੀਆਂ ਜਮਾਂ ਪੱਲੀ ਸਾਫ ਕਬੂਤਰੀਆਂ ਉਹਨਾਂ ਨੂੰ ਦਸਾਂ ਬਾਰਾਂ ਨੂੰ ਲਾਤੀ ਸੀਗੀ ਤੇ ਬਾਕੀ ਇਹ ਸਾਰੇ ਰਹਿੰਦੇ ਇੱਧਰੋਂ ਵੀ ਮਿੱਤਰੋ। ਪਰ ਹਜੇ ਨਹੀਂ ਲਾਉਣੀ ਇਹਨਾਂ ਨੂੰ ਕਿਉਂਕਿ ਕਬੂਤਰ ਸਾਰੇ ਪੱਟੇ ਵੇ ਹੱਥ ਥੱਲੇ, ਬਾਕੀ ਆਉਂਦੇ ਆਂਦੇ ਖੰਭ ਸਾਰਿਆਂ ਦੇ ਜਿਹੜੇ ਸਾਫ ਸੀ ਆਪਾਂ ਉਹਨਾਂ ਦੇ ਲਾ ਦਿੱਤੀ ਦਵਾਈ ਤੇ ਬਾਕੀ ਰਹਿੰਦੇ ਆ। ਤੇ ਪਹਿਲਾਂ ਆਪਾਂ ਬੱਚੇ ਛੱਡ ਲਗੇ, ਕਬੂਤਰ ਬੰਨ੍ਹ ਤਾ ਇੱਕ ਤੇ ਬੱਚੇ ਛੱਡ ਲਗੇ। ਹੁਣ ਪਹਿਲਾਂ ਛਤਰੀ ਖੜੀ ਕਰ ਲਗੇ ਆਹ ਵਾਲੀ ਤੇ ਫਿਰ ਛੱਡਦੇ ਬੱਚੇ। ਘੰਡ ਵਾਲਾ ਤੇ ਟੌਰੀ ਵਾਲਾ ਜੀ ਇਹ ਉੱਡਦੇ ਹੁੰਦੇ ਆ, ਪਹਿਲਾਂ ਆਪਾਂ ਇਹੀ ਛੱਡ ਦਗੇ। ਚਲੋ ਬਈ, ਗਏ ਜੀ, ਉੱਡ ਗਏ। ਹੁਣ ਆ ਗਿਆ ਕਾਂਤ ਵਾਲਾ। ਬਾਈ ਕਬੂਤਰ ਆਪਾਂ ਇੱਕ ਅੱਧੀ ਡਾਈ ਕਰਾ ਕੇ ਬੰਦ ਹੀ ਕਰ ਦੇਣਾ। ਦੋ ਕੁ ਦਿਨ ਹੀ ਉੱਡ ਕੇ ਆਇਆ ਤੇ ਪਰ ਸਿੱਧਾ ਆ ਗਿਆ ਇਹ। ਯਾਰ ਝਾੜ ਪਿਆ ਹੋਇਆ ਯਾਰ, ਵਿੱਚ ਦੋ ਦੋ ਸਿੱਟੀ ਬੈਠਾ, ਚਾਰ ਚਾਰ ਰਹਿ ਗਏ ਇਹਦੇ ਖੰਭ। ਤੇ ਆਹ ਦੇਖੋ ਕਿੰਨਾ ਕਿੰਨਾ ਝਾੜ ਪਿਆ ਵਾ। ਇਹ ਆਪਾਂ ਡਾਉਣਾ ਨਹੀਂਗਾ, ਕੱਲ ਉਵੇਂ ਪਾ ਦੇਣਾ, ਬਾਹ ਖੰਭ ਪੱਟਣੇ ਹੀ ਆ ਇਹਦੇ ਤਾਂ ਆਪਾਂ। ਲਓ ਜੀ, ਦੋ ਕਬੂਤਰ ਹੋ ਗਏ ਉੱਚੇ। ਬਾਕੀ ਯਾਰ ਹੌਲੀ ਕਰਕੇ ਬਹਾ ਦਿੰਨੇ ਆਪਾਂ। ਚੱਲ ਬਈ, ਕਿਹੜਾ ਮਿੱਤਰੋ ਬਹਾਲ ਗਏ ਸਾਰੇ ਬੱਚੇ ਤੇ ਫਿਰ ਆਪਾਂ ਕਬੂਤਰਾਂ ਨੂੰ ਦਵਾਈ ਵੀ ਲਾਉਣੀ ਆ। ਲੋ ਜੀ ਮਿੱਤਰੋ, ਗਿਆਰਾਂ ਵੱਜ ਕੇ ਦਸ ਮਿੰਟ ਹੋ ਗਏ ਆ ਤੇ ਇੱਕ ਬੱਚਾ ਆ ਕੇ ਬਹਿ ਗਿਆ ਗਿਆਰਾਂ ਵਜੇ ਕਾਲੀ ਟੌਰੀ ਵਾਲਾ, ਦੂਜਾ ਹਜੇ ਫਿਰਦਾ। ਤੇ ਆਪਾਂ ਘੋਲਦੇ ਸੀ ਦਵਾਈ ਕਬੂਤਰਾਂ ਨੂੰ, ਖੰਡ ਲਿਆਂਦੀ ਤੇ ਹਜੇ ਪਾਣੀ ਪੂਣੀ ਮਿਲਣਾ, ਪਾਣੀ ਵੀ ਆ ਪਿਆ। ਤੁਹਾਨੂੰ ਪਹਿਲਾਂ ਬੱਚਾ ਵਿਖਾਦਾ ਪੈ ਕੇ ਮੈਂ। ਆਹ ਤਾਂ ਜਿਹੜਾ ਕੋਠੀ ਤੇ ਰਹਿੰਦਾ ਉਹ ਚੱਲਿਆ, ਬੱਚਾ ਉੱਚਾ ਖੜਾ ਜੇ। ਇਹਦਾ ਇੱਕ ਨਾ ਮਿੱਤਰੋ ਕਬੂਤਰ ਆਇਆ ਫਿਰਦਾ ਵਾਰਾ ਯਾਰ, ਆਹ ਫਿਰਦਾ ਬੱਚਾ ਆਪਣਾ, ਆਹ ਚੱਲਿਆ।
ਆ ਚੱਲੇ ਬਨੇਰੇ ਨਾਲ ਨਾਲ। ਬਹੁਤ ਚਾਹੜਾ ਬੱਚਾ ਯਾਰ। ਇਹ ਇਕੱਲਾ ਘੰਡਾ ਵਾਲਾ ਜੀ, ਗੁਲਾਬੀ ਘੰਡਾ। ਤੇ ਇੱਕ ਕਬੂਤਰ ਆਇਆ ਫਿਰਦਾ ਵਾਰਾ, ਤੇ ਜਾਂ ਕੋਈ ਪਤਾ ਨਹੀਂ ਪਰਲੇ ਫਿਰਨੀ ਦੇ ਕਬੂਤਰ ਰੱਖੇ ਆ ਉਹਨਾਂ ਦੇ ਹਨਾ, ਤੇ ਉਹਨਾਂ ਦੇ ਵੀ ਹੋ ਸਕਦਾ। ਉਹਦੇ ਰੰਗ ਹੈਗਾ, ਰੱਬ ਤੇਰਾ ਭਲਾ ਕਰੇ, ਗੁਲਾਬੀ ਟੂਸੇ ਦੋਵੇਂ ਤੇ ਹਰਾ ਘੰਡਾ ਅੱਗੋਂ, ਹੋ ਸਕਦਾ ਟੌਰੀ ਜਾਂ ਬਿੱਠ ਹੋਊਗੀ ਹਰੀ ਯਾਰ। ਇਹ ਰੰਗ ਆ ਮਿੱਤਰੋ ਕਬੂਤਰ ਦੇ। ਇਧਰੋਂ ਆਉਂਦਾ, ਤੁਹਾਨੂੰ ਫੇਰ ਕਲੀਅਰ ਕਰ ਦਿੰਨੇ ਆ। ਆ ਆਉਂਦਾ ਉੱਚਾ, ਆ ਚੱਲਿਆ ਉੱਚਾ, ਦਿਸਣਾ ਨੀਗਾ। ਗੁਲਾਬੀ ਟੂਸੇ, ਹਰਾ ਢਿੱਡ ਆ, ਘੰਡ ਜਾਂ ਕਰ ਲਓ ਜਾਂ ਢਿੱਡ ਕਰ ਲਓ, ਉੱਚਾ ਕਬੂਤਰ ਦਿਸ ਨਹੀਂ ਰਿਹਾ ਹੈਗਾ। ਇਹ ਆ ਚੱਲਿਆ, ਉਹ ਬੱਦਲਾਂ ਉੱਚੇ ਖੜੇ ਆ। ਤੇ ਇਹ ਕਬੂਤਰ ਬਾਹਰ ਆਇਆ ਫਿਰ ਜੋ ਨੀਵਾਂ ਆਉਂਦਾ ਨਾ, ਉਹ ਮੈਂ ਕਲੀਅਰ ਕਰਕੇ ਰੰਗ ਦੱਸਦਾ ਤੁਹਾਨੂੰ। ਗੁਲਾਬੀ ਟੂਸੇ ਤਾਂ ਹੈਗੇ ਹੈਗੇ, ਹਰਾ ਘੰਡ ਵੀ ਹੈਗਾ ਹੀ ਹੈਗਾ, ਤੇ ਟੌਰੀ ਜਾਂ ਬੈਠ ਹੋਊਗੀ ਇਹਨਾਂ ਚੋਂ ਇੱਕ ਚੀਜ਼ ਆ। ਆ ਗਏ ਚਾਰ ਔਰ ਕਬੂਤਰ ਆ ਇਹਨਾਂ ਚੋਂ। ਉਹ ਮੁੜ ਗਏ, ਆ ਗਿਆ ਆਪਣੇ ਘਰ ਤੇ। ਬਾ ਹੁਣ ਤਾਂ ਲੋਕੀ ਕਬੂਤਰ ਵੀ ਕੱਢਣ ਲੱਗ ਪਏ ਬਾਹਰ। ਉਹ ਮੁੜ ਗਏ ਫੇਰ ਹੀ। ਤੇ ਆਪਾਂ ਯਾਰ ਦਵਾਈ ਦੇ ਕੇ ਕਬੂਤਰਾਂ ਨੂੰ ਤੇ ਵੀਹ ਵੀਹ ਕਰਕੇ ਐਮ ਐਲ ਤੇ ਪੰਤਾਲੀ ਸਰਿੰਜਾਂ ਇਹ 'ਚ ਪਾ ਲੈਣੀਆਂ, ਖੰਡ ਰਲਾ ਲੈਣੀ ਆ ਤੇ ਦੂਜੀ ਕੌਲੀ 'ਚ ਆਪਾਂ ਗੋਲੀ ਰਲਾ ਲੈਣੀ ਆ ਆਹ ਵਾਲੀ। ਤੇ ਕਿਹੜਾ ਆਪਾਂ ਯਾਰ ਪਾਣੀ ਮਿਣ ਲੱਗੇ, ਆ ਪਿਆ ਪਾਣੀ, ਪਾਣੀ ਮਿਣ ਕੇ ਤੇ ਗੋਲੀ ਰਲਾ ਕੇ ਫੇਰ ਆਪਾਂ ਕਬੂਤਰੀਆਂ ਲੈ ਕੇ ਆਵਾਂਗੇ ਇਹ 'ਚ ਕੱਢ ਕੇ। ਰਲਾ ਲਈ ਆ ਪਈ ਜੀ ਪੇਟਾਂ, ਤੇ ਡੱਬੀ ਹੋ ਗਈ ਜਮਾਂ ਖਾਲੀ। ਸਟਿੱਕਰ ਜੇ ਪਏ ਸੀ ਇੱਥੇ ਉੱਡ ਗਏ। ਆਹ ਪਈ, ਆ ਪਈ ਜੀ, ਆ ਪਈ। ਇਹੋ ਜਿਹੀ ਹੋ ਗਈ ਦਵਾਈ ਜੀ ਇਹ। ਤੇ ਇਹ ਆਪਾਂ ਆਹ ਖੰਡ ਰਲ ਗਈ ਆ ਆਲੇ ਪਾਣੀ 'ਚ, ਤੇ ਵਿੱਚ ਰਲਾ ਦਿੰਨੇ ਆ ਵੀ। ਚੱਕੋ ਜੀ। ਬਾਹਰ ਲਾ ਕੇ ਯਾਰ ਕਬੂਤਰ ਕੱਢ ਲਗੇ ਕਬੂਤਰੀਆਂ ਅੱਜ ਵੱਡੀਆਂ ਕਬੂਤਰੀਆਂ ਰਹਿ ਗਈਆਂ ਕੱਲੀਆਂ ਆਪਣੀਆਂ, ਤੇ ਉਹਨਾਂ ਨੂੰ ਦੇ ਕੇ ਇੰਨੀ ਇੰਨੀ ਦਵਾਈ ਤੇ ਧੁੱਪੇ ਜਾਲ 'ਚ ਪਾ ਦੇਣੀਆਂ ਆਪਾਂ। ਤੇ ਕਬੂਤਰੀਆਂ ਕੱਢ ਲੈ ਗਏ ਤਾਂ ਰਲ ਗਈ ਦਵਾਈ ਮਿੱਤਰੋ। ਵੀਹ ਕਬੂਤਰੀਆਂ ਪਾ ਲਿਆਂਦੀਆਂ ਜੀ ਪਿੰਜਰੇ 'ਚ ਆਪਾਂ, ਤੇ ਦਸ ਕੁ ਹੋਰ ਆ।
ਤੇ ਵੀਹ ਵੀਹ ਐਮ ਐਲ ਮਾਰਨੇ ਆ ਸਰਿੰਜਾਂ ਨਾਲ ਅੰਦਰ, ਤੇ ਭਰ ਕੇ ਸਰਿੰਜ ਮਾਰ ਕੇ ਨਾ ਅੰਦਰ ਤੇ ਇਹਨਾਂ ਨੂੰ ਛੱਡ ਦੇਣਾ ਇੱਧਰ। ਆਹ ਕਰ ਦੇਣਾ ਪਿੰਜਰਾ ਆਪਾਂ ਧੁੱਪੇ ਤੇ ਮਲੱਪ ਪੂਰੇ ਕੱਢਣਗੇ। ਤੇ ਇਹਨਾਂ ਨੂੰ ਦੇ ਕੇ ਦਵਾਈ ਜੀ, ਤੇ ਬਾਅਦ ਚ ਆਪਾਂ ਜਿਹੜੀਆਂ ਦਸ ਰਹਿ ਗਈਆਂ ਉਹ ਵੀ ਫੜ ਕੇ ਲੈ ਕੇ ਆਉਣੇ ਆ।
Stranded in the open, dried out tears of sorrow, lacking all emotion, staring down the barrel, waiting for the final gates to open to a new tomorrow, moving with the motion, following the light that sets me free.
ਵੀਹ ਕਬੂਤਰਾਂ ਨੂੰ ਦੇ ਦੀ ਦਵਾਈ ਜੀ, ਇਹਨਾਂ ਵੀਹਾਂ ਨੂੰ ਦੇਤੀ ਆ।
ਤੇ ਦਸ ਕੁ ਹੋਰ ਰਹਿੰਦੀਆਂ ਕਬੂਤਰੀਆਂ। ਆਹ ਵੇਖੋ ਅੰਦਰ ਬੈਠੀਆਂ ਚਾਰ ਤੇ ਚਾਰ ਅੱਠ ਦੋ ਦਸ ਬਾਰਾਂ ਕਬੂਤਰੀਆਂ ਰਹਿ ਗਈਆਂ ਹੋਰ ਹੀ। ਤੇ ਇਹਨਾਂ ਨੂੰ ਪਿੰਜਰੇ ਪਾਉਣੇ ਆ, ਕੱਢ ਕੇ ਲਿਆਉਣੇ ਆ। ਤੇ ਇਹਨਾਂ ਨੂੰ ਘੇਰਾ ਆਪਾਂ ਧੁੱਪੇ ਕਰ ਦਿੰਨੇ ਆ। ਪਿੰਜਰਾ ਜਿਹਾ ਆਹ ਵਾਲਾ ਪਿੰਜਰਾ ਕਰ ਦਿੰਨੇ ਆਪਾਂ ਧੁੱਪੇ। ਕੁੰਡੀਆਂ ਲੱਗੀਆਂ। ਬਾਰਾਂ ਵੱਜ ਗਏ ਮਿੱਤਰੋ ਤੇ ਬੱਚਾ ਹੀ ਫਿਰਦਾ ਹਜੇ, ਉੱਚਾ ਹੀ ਫਿਰਦਾ ਸੀਗਾ, ਇੱਥੇ ਫਿਰਦਾ, ਉਹ ਤੁਹਾਨੂੰ ਦਿਖਾ ਦਿੰਨੇ ਆ। ਓ ਹੋ ਹੋ ਹੋ, ਦੋ ਤਾਂ ਉਹ ਆਉਂਦੇ, ਉਹ ਜਮਾ ਪੌੜੀ ਕੋਲ ਦੀ ਇਹਨਾਂ 'ਚ ਫਿਰਦਾ ਆਪਣਾ ਬੱਚਾ ਵੀ। ਖੜ ਜਾਓ, ਆ ਆਉਂਦਾ ਜੀ, ਕਿੱਧਰ ਗਿਆ ਫੇਰ? ਆ ਗਿਆ ਪੌੜੀ ਨਾਲ ਦੀ। ਬੱਦਲਾਂ ਦਿਸ ਨਹੀਂ ਰਿਹਾਗਾ। ਆ ਚੱਲਿਆ ਜਮਾਂ ਬਨੇਰੇ ਕੋਲ ਦੀ। ਆ ਹੋ ਗਿਆ, ਹੋ ਗਿਆ, ਹੋ ਗਿਆ, ਆਊਗਾ ਫੇਰ ਇੱਧਰ ਹੀ। ਆ ਗਿਆ ਬਾਈ ਦੇ ਕੋਲ ਦੀ। ਬਾਰਾਂ ਵੱਜ ਗਏ ਆ। ਇਹਦੇ ਮੇਰਾ ਚਾਰ ਚਾਰ ਰਹਿੰਦੇ ਯਾਰ ਵੱਡੇ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ ਬਾਈ ਦੂਸਰਾ ਬੱਚੇ ਨਹੀਂ ਛੱਡਣੇਗੇ, ਤੇ ਬੱਚੇ ਬਾਈ ਦੂਸਰਾ ਵਾਲੇ ਆ ਉਹ ਨਿਕਲੀ ਜਾਂਦੇ ਆ ਉਹ ਖੁੱਡੇ 'ਚ। ਇਹ ਤਾਂ ਬਸ ਬਈ ਪੱਟਣੇ ਆ ਕਬੂਤਰ ਆ ਜਿਹੜੇ ਬੱਚੇ ਬੈਠੇ ਨਾ, ਬਸ ਲਾ ਕੇ ਅੱਡੇ ਤੇ ਪੱਟਣੇ ਹੀ ਆ। ਇਹ ਤਾਂ ਜਿਹੜੇ ਝਾੜ ਝੂੜ ਪਈ ਜਾਂਦੇ, ਜਿਹੜੇ ਉੱਡੇ ਫਿਰ ਚਾਰ ਚਾਰ ਰਹਿੰਦੇ ਉਹਦੇ ਵੀ। ਬਸ ਦੋ ਡੰਗ ਹੋਰ ਕਰਾ ਕੇ ਬੰਦ ਕਰ ਦਾਂਗੇ ਕਬੂਤਰ ਜੇ ਆਪਾਂ ਇਹ। ਲਓ ਵੀ ਗਿਆਰਾਂ ਕਬੂਤਰੀਆਂ ਇੱਧਰ ਪਾ ਤੀਆਂ ਦਵਾਈ ਦੇ ਕੇ, ਤੇ ਦਵਾਈ ਇੰਨੀ ਬਚ ਗਈ ਆ। ਤੇ ਹੁਣ ਤਾਂ ਕਬੂਤਰ ਹੀ ਹੈ ਨਹੀਂ ਕੋਈ ਆਪਣੇ ਕੋਲ ਲਾਉਣ ਨੂੰ ਦਵਾਈ। ਆਹ ਬਚ ਗਈ ਦਵਾਈ, ਕੇਰਾਂ ਪਈ ਰਹਿਣ ਦਿੰਦੇ ਦਵਾਈ। ਜੇ ਇਹਨਾਂ ਚੋਂ ਕਿਸੇ ਨੇ ਗਲੱਛਿਆ ਗਲੁੱਛਿਆ ਤੇ ਆਪਾਂ ਉਹਨੂੰ ਦੇ ਦਾਂਗੇ। ਬਾਕੀ ਹੁਣ ਤਾਂ ਯਾਰ ਆਪਣੀ ਵਾਧੂ ਹੀ ਇਹ ਦਵਾਈ। ਤੇ ਬੱਚਾ ਆ ਗਿਆ ਨਹੀਂ ਮੈਂ ਮਿੱਤਰੋ। ਬਾਰਾਂ ਵੱਜ ਗਏ ਆ, ਬਾਰਾਂ ਵੱਜ ਕੇ ਅੱਠ ਮਿੰਟ ਹੋ ਗਏ ਆ। ਬੱਚਾ ਆ ਗਿਆ ਨੀਵਾਂ, ਇੱਥੇ ਫਿਰਦਾ ਹੋਊਗਾ। ਕਿੱਧਰ ਗਿਆ ਓਏ? ਆ ਗਿਆ ਜੀ। ਬਾ ਬਹਿ ਜੂ ਗਈ, ਆ ਗਿਆ, ਬਹਿ ਜਾਣਾ ਇਹਨੇ ਹੁਣ।
ਬੱਦਲ ਜੀ ਬਣ ਗਏ ਮਿੱਤਰੋ। ਮਿੱਤਰੋ, ਡੇਢ ਘੰਟਾ ਹੋ ਗਿਆ ਦਵਾਈ ਦਿੱਤੀ ਨੂੰ। ਕਬੂਤਰਾਂ ਨੇ ਤਾਂ ਹਜੇ ਖਾਸ ਕੱਢੇ ਨਹੀਂ ਮਲੱਪ ਜੇ, ਆ ਮਾੜੇ ਮੋਟੇ ਜਿਹੇ ਕੱਢੇ ਆ ਹਜੇ ਤਾਂ। ਉਹ ਬਿੱਠਾ ਮਾਰੀ ਜਾਂਦੀਆਂ, ਹਜੇ ਕੱਢੇ ਨਹੀਂ ਇਹਨਾਂ ਨੇ। ਤੇ ਇੱਕ ਆਪਾਂ ਯਾਰ ਕਬੂਤਰ ਨੂੰ ਵੀ ਦਿੱਤੀ ਸੀਗੀ, ਇਹ ਕੱਲ ਰਹਿ ਗਿਆ ਸੀਗਾ ਕਬੂਤਰ, ਵੱਡਾ ਕਬੂਤਰ ਹੀ ਆ। ਤੇ ਇਹਦੇ ਮਲੱਪ ਚੈੱਕ ਕਰਾਉਣੇ, ਇਹਨੇ ਕੱਢੇ ਆ ਮਲੱਪ ਤਾਂ ਸਹੀ ਮਲੱਪ ਇਹਨੇ ਕੱਢੇ ਆ। ਆਹ ਵੇਖੋ ਕਿੱਡਾ ਲੰਮਾ ਮਲੱਪ ਆ ਇੱਕ ਹੀ। ਆਹ ਮਲੱਪ ਕੱਢਿਆ ਇਹਨੇ। ਆਹ ਕਬੂਤਰ ਆ ਇਹ, ਵੇਖ ਓਏ, ਇਹ ਦੋਵਾਂ ਵਰਗਾ ਕੱਢਤਾ ਇੱਕ ਹੀ। ਬਾਕੀ ਹਜੇ ਤਾਂ ਨਹੀਂ ਕੱਢੇ ਯਾਰ ਕਿਸੇ ਕਬੂਤਰੀ ਨੇ, ਇਕੱਲੇ ਕਬੂਤਰ ਨੇ ਕੱਢੇ ਆ। ਹਾਏ, ਡੇਢ ਘੰਟਾ ਹੋ ਗਿਆ ਦਵਾਈ ਦਿੱਤੀ ਨੂੰ ਆਪਾਂ ਨੂੰ। ਲਓ, ਇਹ ਕਬੂਤਰੀਆਂ ਆਪਾਂ ਤਾੜ ਦਈਏ ਤੇ ਜਿੰਨੇ ਕੱਢਣੇ ਸੀ ਮਲੱਪ ਕੱਢਦੇ ਕਬੂਤਰੀਆਂ ਨੇ, ਪਰ ਕਬੂਤਰਾਂ ਨੇ ਬਾਹਲੇ ਨਹੀਂ ਕੱਢੇ ਯਾਰ, ਕਬੂਤਰਾਂ ਨੇ ਬਾਹਲੇ ਕੱਢੇ ਆ। ਆ ਪਿਆ ਹੋਰ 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 ਆ ਪਿਆ, ਦੋ ਪਏ। ਬਾ ਹੁਣ ਸਾਰੇ ਕਬੂਤਰਾਂ ਨੂੰ ਦਵਾਈ ਲੱਗ ਗਈ, ਜਿਹੜੀ ਪਈ ਸੀ ਆਪਾਂ ਡੋਲਤੀ ਉਹ। ਤੇ ਕੇਰਾਂ ਸਾਰੇ ਕਬੂਤਰਾਂ ਨੂੰ ਆਪਾਂ ਦਵਾਈ ਲਾਤੀ ਆ। ਤੇ ਜਿਹੜੇ ਖੰਭ ਪੱਟੇ ਆ ਉਹ ਰਹਿ ਗਏ ਮਿੱਤਰੋ, ਉਹਨਾਂ ਨੂੰ ਆਪਾਂ ਜਦੋਂ ਪੱਲੀ ਸਾਫ਼ ਹੋ ਗਈ ਕਬੂਤਰ ਉਦੋਂ ਲਾਵਾਂਗੇ। ਕੇਰਾਂ ਆਪਾਂ ਵੱਡਿਆਂ ਨੂੰ ਜਿਹੜੇ ਪੱਲੀ ਸਾਫ਼ ਆ, ਕੇਰਾਂ ਵੱਡੇ ਕਬੂਤਰਾਂ ਤੇ ਕਬੂਤਰਾਂ ਨੂੰ ਸਾਰਿਆਂ ਨੂੰ ਲੱਗ ਗਈ ਆ, ਤੇ ਉੱਡਣ ਵਾਲੇ ਚੋਂ ਜਿਹੜੇ ਪੱਲੀ ਸਾਫ਼ ਆ ਉਹਨਾਂ ਨੂੰ ਲਾਤੀ ਆਪਾਂ। ਕੋਈ ਵਿੱਚੋਂ ਪੰਦਰਾਂ ਕਬੂਤਰੀਆਂ ਸੀਗੀਆਂ ਤੇ ਬਾਕੀ ਕਬੂਤਰ ਸੀਗੇ। ਇੰਨੇ ਨਹੀਂ ਕੱਢੇ ਮਲੱਪ ਇਹਨਾਂ ਨੇ ਯਾਰ। ਤੇ ਪਹਿਲਾਂ ਆਪਾਂ ਬੱਚੇ ਤਾੜ ਦਈਏ ਤੇ ਬਾਅਦ ਚ ਆਪਾਂ ਆ ਤਾੜ ਦਾਂਗੇ ਤੇ ਨਾਲੇ ਆਹ ਕਬੂਤਰ ਤਾੜ ਦਾਂਗੇ। ਇਹਨਾਂ ਚ ਵੇਹਨੇ ਕਿੰਨੇ ਕੱਢੇ ਇਹਨਾਂ ਨੇ ਮਲੱਪ। ਲਓ ਜੀ, ਕਬੂਤਰੀਆਂ ਤਾੜਦੇ ਆ ਤੇ ਬੱਚੇ ਸਾਰੇ ਤਾੜਤੇ ਸੀਗੇ। ਤੇ ਮਿੰਟੋ ਮਿੰਟ ਹੀ ਆਪਾਂ ਤਾੜ ਕੇ ਕਬੂਤਰੀਆਂ ਦਾਣੇ ਪਾ ਦਈਏ। ਤੇ ਅੱਜ ਹੈਗਾ ਮੇਲਾ ਪਿੰਡ ਝੋਕ ਹਰੀਹਰ ਤੇ ਕਬੱਡੀ ਦਾ ਮੇਲਾ। ਕਬੱਡੀ ਕੱਪ ਆ, ਦੋ ਟਰੈਕਟਰ ਦੇਣੇ ਆ ਤੇ ਬਾਕੀ ਨਾਮ ਨਹੀਂ ਪਤਾ ਆਪਾਂ ਨੂੰ। ਤੇ ਚੰਗੇ ਚੰਗੇ ਖਿਡਾਰੀ ਆਉਣਗੇ, ਓਪਨ ਹੀ ਆ ਜੀ। ਤੇ ਤਾਂ ਹੀ ਮਿੰਟੋ ਮਿੰਟ ਦਾਣੇ ਪਾ ਕੇ ਕਬੂਤਰਾਂ ਨੂੰ ਪਾਣੀ ਪਾ ਕੇ ਤੇ ਨਹਾ ਨੂਹ ਕੇ ਚੱਲਦੇ ਆ, ਮੇਲਾ ਤਾਂ ਵੇਖ ਕੇ ਆਈਏ। ਲਓ ਜੀ, ਉਹ ਰਹਿ ਗਏ, ਉਹ ਵੀ ਤਾੜ ਕੇ ਦਾਣੇ ਪਾ ਦਿੰਨੇ ਮਿੰਟੋ ਮਿੰਟੀ। ਪਤਾ ਹੀ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਤੇ ਜਾਲ ਕਰ ਦਈਏ ਇੱਥੇ ਹੀ। ਕੱਲ੍ਹ ਨੂੰ ਆਪਾਂ ਮੈਟ ਵੀ ਧੋ ਦਾਂਗੇ, ਆਹ ਵਾਲਾ ਉਹ ਵੀ ਧੋ ਦਾਂਗੇ ਤੇ ਉਹ ਵੀ ਧੋ ਦਾਂਗੇ।
ਲਓ ਵੀ ਮਿੱਤਰੋ, ਹੋ ਗਏ ਰੈਡੀ ਤੇ ਚੱਲਦੇ ਹੁਣ ਆਪਾਂ ਮੇਲੇ ਤੇ। ਕਬੂਤਰਾਂ ਦਾ ਦਾਣਾ ਪਾਣੀ ਪਾਤਾ ਸੀਗਾ ਤੇ ਚੁਗ ਲਿਆ ਕਬੂਤਰਾਂ ਨੇ। ਇੱਧਰ ਵੀ ਚੁਗ ਲਿਆ ਕਬੂਤਰਾਂ ਨੇ ਦਾਣਾ ਪਾਣੀ। ਬਿੱਠਾ ਮਾਰੀ ਜਾਂਦੇ, ਵੇਖਦੇ ਕਿਹੋ ਜਿਹੀਆਂ। ਲੈ ਆਪਾਂ ਇੱਕ ਅੱਧੇ ਦਿਨ ਚ ਖੁੱਡੇ ਸਾਫ਼ ਕਰਨੇ ਆ। ਬਿੱਠਾ ਵਧੀਆ ਮਾਰਦੇ, ਸੁੱਕਣੇ ਮਾਰਦੇ ਆ। ਉਹ ਪਾਣੀ ਵਾਲੀ ਬਿੱਠ ਦਾ ਡਰ ਹੁੰਦਾ ਯਾਰ। ਪੋਟੇ ਪੋਟੇ ਜਿਵੇਂ ਇੱਟ ਵਰਗੇ ਆ ਕਬੂਤਰਾਂ ਦੇ, ਤੇ ਜਦੋਂ ਬਾਹਲਾ ਪਾਣੀ ਪੀਂਦੇ ਆ ਉਦੋਂ ਸਮਝੋ ਤੁਹਾਡਾ ਕਬੂਤਰ ਬਿਮਾਰ ਆ, ਜਾਂ ਪਾਣੀ ਦਾਣੇ ਨਹੀਂ ਖਾਂਦੇ ਗੇ, ਪਾਣੀ ਨਾਲ ਰੱਜੇ ਰਹਿੰਦੇ ਆ ਨਾ, ਉਦੋਂ ਬਾਅਦ ਸਮਝ ਲਓ ਕਬੂਤਰ ਬਿਮਾਰ ਆ ਤੁਹਾਡਾ। ਤੇ ਜਦੋਂ ਦਾਣੇ ਖਾ ਕੇ ਬਹਿੰਦੇ ਆ, ਪੋਟੇ ਚੈੱਕ ਕਰ ਲਓ, ਜੇ ਜਮਾਂ ਇੱਟ ਵਰਗੇ ਹੋਏ ਤੇ ਪੂਰੀ ਸੰਘਣੀ ਬਿੱਠ ਮਾਰੀ ਬਿਨਾਂ ਪਾਣੀ ਤੋਂ, ਤੇ ਕਬੂਤਰ ਜਮਾਂ ਤੰਦਰੁਸਤ ਆ। ਇੱਧਰ ਵੇਖ ਕੇ ਕਿਵੇਂ ਲੈ ਜਮਾਂ ਆਕੜੇ ਪਏ ਆ ਪੋਟੇ 'ਚ, ਜਮਾਂ ਕਬੂਤਰ ਤੰਦਰੁਸਤ ਹੁੰਦਾ। ਤੇ ਇਹ ਉੱਡਣ ਦੀ ਨਿਸ਼ਾਨੀ ਵੀ ਹੁੰਦੀ ਹੈ ਮਿੱਤਰੋ। ਜਿਹੜਾ ਕਬੂਤਰ ਪਾਣੀ ਵਾਲੀ ਬਿੱਠ ਮਾਰਦਾ ਜਾਂ ਪਾਣੀ ਬਾਹਲਾ ਪੀਂਦਾ, ਉਹ ਕਬੂਤਰ ਕਾਮਯਾਬ ਨਹੀਂ ਗਾ, ਉਹ ਕਬੂਤਰ ਨਹੀਂ ਉੱਡਦਾ। ਆਪਾਂ ਨਹੀਂ ਕਹਿੰਦੇ ਹਨਾ ਉੱਡਦਾ ਕਬੂਤਰ ਉਹ। ਤੇ ਜਿਹੜਾ ਬਾਹਲਾ ਪਾਣੀ ਨਾ ਪੀਵੇ ਤੇ ਪੋਟੇ ਐਂ ਜਮਾਂ ਜਾਮ ਹੋ ਗਿਆ ਨਾ, ਮਤਲਬ ਜਾਮ ਤਾਂ ਨਹੀਂ ਕਹਿ ਸਕਦੇ, ਮਤਲਬ ਸਖਤ ਹੋਣ ਪੋਟਾ ਤੇ ਤੜਕੇ ਨੂੰ ਦਾਣੇ ਹਜਮ ਕਰਦਾ ਹੋਵੇ ਕਬੂਤਰ, ਤੇ ਉਹ ਤੰਦਰੁਸਤ ਹੁੰਦਾ ਵਧੀਆ। ਤੇ ਜਦੋਂ ਆਪਾਂ ਦਾਣੇ ਪਾਉਣੇ, ਭੱਜ ਕੇ ਦਾਣੇ ਨੂੰ ਆਵੇ ਹਨਾ, ਪੋਟਾ ਭਰ ਕੇ ਆਰਾਮ ਨਾਲ ਬੈਠੇ। ਤੇ ਕਈ ਕਬੂਤਰ ਦਾਣੇ ਥੋੜ੍ਹੇ ਖਾਂਦੇ ਆ, ਪਾਣੀ ਬਾਹਲਾ ਪੀਂਦੇ ਆ, ਮੁੜ ਕੇ ਪਾਣੀ ਵਾਲੀਆਂ ਬਿੱਠਾਂ ਮਾਰੀ ਜਾਂਦੇ ਰਹਿੰਦੇ ਆ, ਉਹ ਫਿਰ ਗਲਤ ਆ ਚੀਜ਼। ਚਲੋ ਚੱਲਦੇ ਹੁਣ ਆਪਾਂ ਮੇਲੇ ਤੇ, ਤੇ ਗਾਂਹ ਫੇਰ ਹੀ ਕੰਟੀਨਿਊ ਕਰਦੇ ਆ ਤੁਹਾਡੇ ਨਾਲ।
ਸੰਧੂ ਵੱਡਾ ਵੀਰ ਹੈ, ਸਾਡੀਆਂ ਦੁਆਵਾਂ ਨੇ। ਆਓ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਰੁਪਿੰਦਰ ਵੀ ਕਹਿੰਦੇ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਆਓ ਚਾਰੇ ਤਿਆਰ ਬਰ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਉਹ ਰੁਪਿੰਦਰ ਦੇ ਗੋਪੀ, ਰੁਪਿੰਦਰ ਦੇ ਗੋਪੀ, ਮਨਦੀਪ ਸੰਧੂ ਵੀ ਕਹਿੰਦੇ ਪ੍ਰਧਾਨਗੀ ਹੇਠ। ਆਓ ਚੌਕੀ ਦਾ ਮੇਲਾ, ਚੋਕ ਹਰੀਹਰ ਦੀ ਧਰਤੀ ਹੈ। ਇਹ ਉਹ ਹੈ ਕਿ ਜਿਨ੍ਹਾਂ ਨਾਲ ਖੜੇ ਅਸੀਂ ਖੁੱਲ ਕੇ ਖੜੇ ਆ, ਕੀ ਹੋਣਗੇ ਨਤੀਜੇ ਸਾਰੇ ਭੁੱਲ ਕੇ ਖੜੇ ਆ।
ਕੀ ਹੋਣਗੇ ਨਤੀਜੇ ਸਾਰੇ ਭੁੱਲ ਕੇ ਖੜੇ ਆ। ਹਰਜੀਤ ਆ ਗਿਆ ਮੇਰੇ ਮਿੱਤਰੋ, ਹਰਜੀਤ ਸਿੰਘ ਸ਼ਾਕਾ, ਮੋਠਾਂ ਵਾਲੀ ਪਿੰਡ ਹੈ ਮੁੰਡੇ ਦਾ। ਅੱਜ ਖੇਡਦਾ ਮਾਝੇ ਦੇ ਲਈ, ਅੱਜ ਕਹਿੰਦੇ ਸੱਜਣਾ ਸ਼ਰੀਕ ਬਣਿਆ ਹੋਇਆ ਮਨਦੀਪ ਸਿੰਘ ਨਿੱਕੂ ਜੱਫਾ ਲਾ ਗਿਆ, ਉਹ ਬੱਲੇ ਬੱਲੇ ਕਰਵਾ ਗਿਆ। ਉੱਡਣਾ ਬਾਜ ਕਬੱਡੀ ਦਾ। ਉਧਰਲੇ ਪਾਸੇ ਬਲਕਰਨ ਜੰਗ ਕਹਿੰਦੇ ਆ ਸਾਡੇ ਕੈਨੇਡਾ ਵਾਲੇ ਫਰੰਦੀਪੁਰੀਏ ਜੱਫੀ, ਸਾਡੇ ਗੋਪੀ ਦਾ ਜੱਫਾ ਪੰਜ ਸੌ ਦਾ ਮੇਰੇ ਮਿੱਤਰੋ, ਪੰਜ ਸੌ ਦਾ ਹੋਵੇਗਾ। ਪਰ ਆ ਜੱਗੂ ਫੈਸਲਾ ਕੀ ਹੈ? ਟੱਚ ਡਬਲ ਨੰਬਰ ਧਾਵੀ ਦੇ ਕਿੱਥੇ ਬਾਜ ਉੱਡਣਾ ਬਾਜ ਸੰਦੀਪ ਨੰਬਰ ਜੋੜ ਗਿਆ। ਲੈ ਵੀ ਨੌਜਵਾਨ ਸੁਲਤਾਨ ਢਾਲੀ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਹੈ ਫਰੰਦੀਪੁਰ ਦੀ ਤਰਫੋਂ। ਇੱਕ ਪਾਸੇ ਬਾਬੇ ਬਿਧੀ ਚੰਦ ਦੀ ਕਹਿੰਦੇ ਧਰਤੀ ਹੈ, ਗੁਰਬਾਜ ਤੇ ਦਿਲਬਾਗ, ਉਹ ਦੋ ਘੋੜੇ ਉਹ ਕਿਹਦੇ ਸਨ, ਉਹ ਕਿਹਨੇ ਚੋਰੀ ਕੀਤੇ ਤੇ ਕਿਹਨੂੰ ਭੇਟ ਕੀਤੇ? ਸੁਰ ਸਿੰਘ ਦੀ ਧਰਤੀ ਬਾਬੇ ਬਿਧੀ ਚੰਦ ਦੀ ਕਹਿੰਦੇ ਬਹੁਤ ਵੱਡੀ ਧਰਤੀ ਹੈ। ਪਰ ਇੱਧਰ ਕਹਿੰਦੇ ਜੱਫੇ ਦਾ ਜੱਫਾ, ਖੋ ਜੱਫਾ।
ਐਨ ਸਿਰਾ ਕਰਾਤਾ ਮੇਰੇ ਮਿੱਤਰੋ। ਮਨਦੀਪ ਸਿੰਘ ਨਿੱਕੂ, ਕਲਿਆਣ ਸੁੱਖਾ ਪਿੰਡ ਹੈ, ਕਲਿਆਣ ਸੁੱਖਾ ਪਿੰਡ ਹੈ। ਆਹ ਮੁੰਡਾ ਪੁੱਠੇ ਹੀ ਕਰੀ ਆਉਂਦਾ, ਮੁੰਡਾ ਪੁੱਠੇ ਹੀ ਕਰੀ ਆਉਂਦਾ। ਗਹਿਲਾ ਪਿੰਡ ਮੇਰੇ ਮਿੱਤਰੋ, ਇਹਨੂੰ ਬਲਕਰਨ ਆਓ ਕਹਿੰਦੇ ਆ ਨੌਜਵਾਨ ਇਕਬਾਲ ਸਿੰਘ ਗਹਿਲਾ ਦੀ ਧਰਤੀ ਦਾ ਪਾਉਂਦਾ ਕਬੱਡੀ ਮੇਰੇ ਮਿੱਤਰੋ। ਸਾਡੇ ਬਲਕਰਨ ਜੰਗ ਜੀ ਮਾਣ ਕਰਦੇ ਨੇ ਫਰੰਦੀਪੁਰੀਏ ਗੋਪੀ ਤੇ ਬੱਬੂ ਧਨੋਆ ਸਾਡਾ ਵੀਰ ਕਹਿੰਦਾ ਵੱਡੇ ਮਾਣ ਸਨਮਾਨ ਕਰਾਂਗੇ, ਪਰ ਨੰਬਰ
ਔਰ ਨੰਬਰ ਕਹਿੰਦੇ ਰੇਡਰ ਦਾ ਬਈ ਪ੍ਰਗਟ ਪਹਿਲੂ ਵਾਲਾ, ਉਹਨੂੰ ਬਈ ਗੁਲਜ਼ਾਰ ਪਹਿਲੂ ਵਾਲਾ ਡਿੱਕੀ ਜਾਂਦਾ ਹੈ, ਉਹ ਕਿਰਪਾ ਕਰਕੇ ਮਿਲ ਲੈਣ। ਪ੍ਰਗਟ ਬਾਈ ਗੁਲਜ਼ਾਰ ਹੋਣੀ ਇਕੱਠੇ ਹੋ ਜਾਣ। ਆਓ ਸਾਹਮਣੇ ਕਹਿੰਦੇ ਕਮਲ ਮੀਰਾ ਕੋਟੀਆ ਮੇਰੇ ਮਿੱਤਰੋ, ਕਬੱਡੀ ਪਾਉਣ ਦੇ ਲਈ ਵੱਧ ਗਿਆ। ਕੋਠੇ ਜਿੱਡਾ ਬੰਦਾ ਹੈ ਇਹ, ਵੱਡਾ ਮੱਲ ਹੈ ਇਹ ਕਹਿੰਦੇ ਕਮਲ। ਆਓ ਮੀਰਾ ਕੋਟ ਦੀ ਧਰਤੀ ਮੇਰੇ ਮਿੱਤਰੋ, ਚਾਰੇ ਜਾਫੀ ਪੱਟਾਂ ਦੇ ਥਾਪੀਆਂ ਮਾਰਦੇ ਹੈ। ਪ੍ਰੀਤਾ ਬਰਾੜ ਕਹਿੰਦੇ ਕੈਨੇਡਾ ਦੇ ਵਿੱਚ ਹੈ, ਉਹਨਾਂ ਦੇ ਭਾਈ ਸਾਹਿਬ ਮੇਰੇ ਵੀਰ ਨੇ, ਜੋ ਕਿ ਉੱਥੇ ਗੱਲਾਂ ਹੋਰ ਤੋਂ ਹੋਰ ਆ। ਕਹਿੰਦੇ ਵੱਡੀ ਧਰਤੀ ਮੇਰੇ ਮਿੱਤਰੋ, ਆਓ ਜ਼ੋਰ ਤੇ ਲੱਗੂਗਾ ਉਹ ਖਿੱਚ ਖਿੱਚ ਖਿੱਚ।
ਇਹ ਕੌਣ ਆ ਮੇਰੇ ਮਿੱਤਰੋ? ਇਹ ਜਸ਼ਨ ਕਲਿਆਣ ਹੈ, ਇਹ ਮਨਦੀਪ ਨਿੱਕੂ ਦਾ ਚੇਲਾ ਮੇਰੇ ਵੀਰੋ। ਲਾ ਟੱਪ ਦਾ ਜੱਫਾ ਅਮਰੀਕ, ਮੁੰਡੇ ਨੇ ਸਿਰਾ ਕਰਵਾ ਦਿੱਤਾ ਹੈ। ਉਧਰਲੇ ਪਾਸੇ ਰਿਸ਼ਪਾਲ ਸੰਧੂ ਨਿਊਜ਼ੀਲੈਂਡ ਤੇ ਨਾਲ ਮਨਦੀਪ ਧਨੋਆ ਮੇਰੇ ਵੀਰੋ, ਕੈਨੇਡਾ ਤੋਂ ਵੀਰ ਵਿਸ਼ੇਸ਼ ਤੌਰ ਤੇ ਆਇਆ। ਫਰੰਦੀਪੁਰੀਆ ਤੇਰੇ ਤਿੰਨ ਜੱਫੇ ਬਾਈ ਕਹਿੰਦਾ ਦਸ ਹਜ਼ਾਰ ਦੇਵਾਂਗੇ, ਪਰ ਇਧਰਲੇ ਪਾਸੇ ਫੈਸਲਾ ਕੀ ਨੰਬਰ ਧਾਵੀ ਦੇ ਹਿੱਸੇ ਹੈ।
ਰਸ਼ਪਾਲ ਸੰਧੂ ਪੰਜ ਸੌ ਰੁਪਇਆ ਗੋਪੀ ਦੇ ਜੱਫੇ ਦੇ ਦੇਣਗੇ ਸਾਡੇ ਵੀਰ ਨੇ ਰਿਸ਼ਪਾਲ ਸੰਧੂ। ਆਓ ਸਾਹਮਣੇ ਕਹਿੰਦੇ
ਸਾਹਿਬ ਆਸਟ੍ਰੇਲੀਆ, ਵੱਡਾ ਧੰਨਵਾਦ ਹੈ। ਅੱਜ ਦੇ ਕਬੱਡੀ ਕੱਪ ਤੇ ਪਹਿਲਾ ਇਨਾਮ ਸਾਡੇ ਵੀਰਾਂ ਵੱਲੋਂ ਦਿੱਤਾ ਜਾ ਰਿਹਾ ਹੈ, ਪਹਿਲਾ ਇਨਾਮ ਸਾਡੇ ਵੀਰਾਂ ਵੱਲੋਂ ਦਿੱਤਾ ਜਾ ਰਿਹਾ ਹੈ। ਰਿਸ਼ਪਾਲ ਬਾਈ ਨਿਊਜ਼ੀਲੈਂਡ ਵਾਲਾ ਸਾਬਕਾ ਪ੍ਰਧਾਨ, ਸਾਡੇ ਵੀਰਾਂ ਵੱਲੋਂ ਸੈਕਿੰਡ ਇਨਾਮ ਦਿੱਤਾ ਜਾਣਾ ਹੈ। ਬੈਸਟਾਂ ਨੂੰ ਫੋੜ ਬਾਈ ਮਨਦੀਪ ਧਨੋਆ ਪਹੁੰਚਿਆ ਹੋਇਆ ਹੈ। ਉਹ ਕੈਨੇਡਾ ਤੋਂ ਨਾਲ ਅੰਬ ਸਾਡਾ ਵੀਰ ਆਇਆ ਹੋਇਆ ਹੈ। ਆਓ ਬੱਲੇ
ਬੱਲੇ ਬੱਲੇ ਬੱਲੇ ਬੱਲੇ ਬੱਲੇ ਬੱਲੇ ਹੋ ਰਹੀ ਹੈ। ਉਧਰ ਕਹਿੰਦੇ ਨਿਰਮਲ ਬਰਾੜ ਪਿੰਡ ਝੋਕ ਹਰੀਹਰ, car club group Canada, Mopi Randhawa, Yada Brar, Baba Brar, Badshah Shah Pinder, Hardeep Gehal, Manveer Dhillon Australia. Rupinder ਦੀਆਂ ਤਿੰਨ ਕਬੱਡੀਆਂ ਤੇ ਗਿਆਰਾਂ ਹਜ਼ਾਰ।
ਹੁਣ ਸਵਾਦ ਆਏ ਗੱਲ ਗਿਆਰਾਂ ਗਿਆਰਾਂ ਹਜ਼ਾਰ ਦੇ ਚੋਕ ਵਾਲਿਓ, ਇੱਥੋਂ ਤੇ ਕੁਝ ਨਹੀਂ ਜੋ ਚੋਕ ਹਰੀ ਹਰ ਚ ਹੋ ਗਿਆ, ਇੱਥੋਂ ਤੇ ਕੁਝ ਨਹੀਂ।
ਨੇ ਕੰਡਿਆਲ ਪਿੰਡ ਦੇ ਵਿੱਚ ਤੇ ਅੱਜ ਕੰਡਿਆਲ ਵਾਲਾ ਹੈਪੀ ਵੀ ਆਇਆ ਹੋਇਆ। ਬਾਈ ਕਹਿੰਦਾ ਕੰਡਿਆਲ ਵਾਲੇ ਹੈਪੀ ਦੇ ਜੱਫਿਆਂ ਤੇ ਨੋਟਾਂ ਦਾ ਮੀਂਹ ਬਣਾ ਦੇਣਾ, ਨੋਟਾਂ ਦਾ ਮੀਂਹ ਬਣਾ ਦੇਣਾ ਮੇਰੇ ਮਿੱਤਰੋ। ਲੈ ਵੀ ਅਮਰੀਕ ਬਾਈ, ਚੱਕ ਲਾ ਮਾਈਕ।
ਔਰ ਦੋਦੀ ਵਾਲਾ ਕਹਿੰਦੇ ਰੁਪਿੰਦਰ ਕਬੱਡੀ ਭਰਾ ਕਹਿੰਦੇ ਗਹਿਰਾ ਵਾਲਾ ਉਧਰ ਓਏ ਕੌਣ ਹੈ, ਕੌਣ ਹੈ, ਕੌਣ ਹੈ? ਇਹਦਾ ਸੂਰੇ ਵਾਲਾ ਪਿੰਡ ਹੈ। ਮਾਸਟਰ ਹਰਜੀਤ ਸਿੰਘ ਜੀ ਸਿੱਧੂ ਤੇ ਸੀਰਾ ਪਟਵਾਰੀ ਕਹਿੰਦੇ ਦੌਲਤਪੁਰਾ ਹਰਮਨ ਗਿੱਲ ਵੀਰ ਨੇ। ਆਓ ਦਵਾਵਾਂ ਨੇ ਮਾਸਟਰ ਹਰਜੀਤ ਸਿੰਘ ਜੀ ਸਿੱਧੂ ਵੱਡੇ ਵੀਰ ਨੇ। ਆ ਮਨਦੀਪ ਬੈਠਾ ਵੱਡਾ ਬਾਈ, ਵੱਡੀ ਪ੍ਰਧਾਨਗੀ ਹੈ। ਮੇਲਾ ਵੀ ਕਿਵੇਂ ਸਾਰੇ ਮੁੰਡਿਆਂ ਨੇ। ਆਓ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ ਬੈਠੇ ਆ, ਸਾਰੇ ਪ੍ਰਬੰਧਕਾਂ ਦਾ ਧੰਨਵਾਦ ਹੈ। ਇਹ ਤੁਹਾਡਾ ਏਕਾ ਬੋਲਿਆ, ਨਹੀਂ ਤਾਂ ਆਹ ਵੇਲੇ ਕੱਲਾ ਜਾਲ ਹੀ ਰਹਿ ਜਾਂਦਾ ਆਹ ਵੇਲੇ।
ਲਓ ਵੀ ਮਿੱਤਰੋ, ਆ ਗਏ ਘਰੇ ਤੇ ਗਿਆਰਾਂ ਵੱਜ ਗਏ ਆ ਤੇ ਸਾਰੇ ਵੀਰਾਂ ਨੂੰ ਗੁੱਡ ਨਾਈਟ, ਟਾਟਾ। ਮੈਚ ਵਧੀਆ ਹੋ ਗਏ ਤੇ ਬਾਕੀ ਅਪਡੇਟ ਆਪਾਂ ਕੱਲ੍ਹ ਨੂੰ ਦੇਵਾਂਗੇ। Good night.